ਦੋਸਤੋ, ਜ- ਅਹ ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਇਹਦੇ ਚਾਰੋਂ ਪਾਸੇ ਬਹੁਤ ਰੌਣਕਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ, ਤੇ ਜਿਹਦੇ ਵਿੱਚ ਜੇ ਇਹਨਾਂ ਦੀ ਇੰਜੋਇਮੈਂਟ ਨੂੰ ਦੇਖੀਏ ਨਾ, ਤਾਂ ਇਸ ਹਿਸਾਬ ਨਾਲ ਜਿਹੜਾ ਬੰਦਾ ਕੈਨੇਡਾ ਆ ਜਾਂਦਾ ਨਾ, ਉਹਦਾ ਕੈਨੇਡਾ ਤੋਂ ਜਾਣ ਨੂੰ ਇਸੇ ਕਰਕੇ ਦਿਲ ਨਹੀਂ ਕਰਦਾ, ਕਿਉਂਕਿ ਉਹ ਵੀਕਐਂਡ ਤੇ ਇੰਜੋਏ ਕਰਨ ਦੇ ਲਈ ਜਿਹੜਾ ਉਹ ਵੀਕਐਂਡ ਉਹਨੂੰ ਦਿਖਦਾ ਹੁੰਦਾ ਕਿ ਵੀਕਐਂਡ ਤੇ ਇੰਜੋਏ ਕਰਾਂਗੇ, ਤੇ ਇਸ ਕਰਕੇ ਉਹਦਾ ਜਿਹੜਾ ਮਨ ਹੈ ਉਹ ਇੱਥੋਂ ਜਾਣ ਨੂੰ ਨਹੀਂ ਕਰਦਾ। ਹੁਣ ਜੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਜਿਹੜੇ ਫੈਮਿਲੀਜ਼ ਹੈ, ਉਹ ਵੀ ਇੱਥੇ ਇਕੱਠੀਆਂ ਹੋਈਆਂ ਹੋਈਆਂ ਨੇ, ਤੇ ਜੇ ਦੇਖਿਆ ਜਾਵੇ ਤਾਂ ਉਹਨਾਂ ਨੇ ਆਪਣਾ ਪੂਰਾ ਪੰਜਾਬ ਦਾ ਮਾਹੌਲ ਇੱਥੇ ਕ੍ਰੀਏਟ ਕੀਤਾ ਹੋਇਆ, ਜਿਹਦੇ ਵਿੱਚ ਅ, ਜਿਹੜੀ ਅ, ਰੱਸਾਕਸ਼ੀ, ਵਾਲੀਬਾਲ ਤੇ ਹੋਰ ਖਾਣ ਪੀਣ ਦਾ ਪ੍ਰਬੰਧ ਹੈ ਜਿਹੜਾ ਉਹ ਸਾਰਾ ਉਹਨਾਂ ਨੇ ਕੀਤਾ ਹੁੰਦਾ ਹੈ। ਸਵੇਰ ਤੋਂ ਆ ਕੇ ਫੁੱਲ ਇੰਜੋਏ ਕਰਦੇ ਨੇ, ਜਿਹਦੇ ਵਿੱਚ ਅ, ਜਿਹੜਾ ਇਹਨਾਂ ਦਾ ਅ, ਰੱਸਾਕਸ਼ੀ ਰੱਸਾਕਸ਼ੀ ਲਾ ਲਓ ਤੁਸੀਂ, ਰੱਸਾਕਸ਼ੀ ਦੇ ਵਿੱਚ ਹੀ ਬੱਚੇ ਜਿਹੜੇ ਆ ਬਹੁਤ ਇੰਜੋਏ ਕਰਦੇ ਆ। ਤੁਸੀਂ ਸੋਚ ਹੀ ਨਹੀਂ ਸਕਦੇ ਕਿ ਪੰਜਾਬ ਦੇ ਵਿੱਚ ਵੀ ਰੱਸਾਕਸ਼ੀ ਇਸ ਤਰ੍ਹਾਂ ਨਾਲ ਕੀਤਾ ਜਾ ਸਕਦਾ ਹੈ। ਤੇ ਬੱਚਿਆਂ ਦੀ ਅਲੱਗ ਰੱਸਾਕਸ਼ੀ ਦਾ ਮੁਕਾਬਲੇ ਹੋ ਜਾਂਦੇ ਆ, ਤੇ ਬੱਚੇ ਜੈਂਟਸ ਦੇ ਅਲੱਗ ਹੋ ਜਾਂਦੇ ਆ, ਲੇਡੀਜ਼ ਦੇ ਅਲੱਗ ਹੋ ਜਾਂਦੇ ਆ, ਤੇ ਜਿਹੜਾ ਇੰਜੋਏ ਕਰਦੇ ਆ ਪੂਰਾ, ਤੇ ਮੇਰੇ ਹਿਸਾਬ ਨਾਲ ਇੰਜੋਏ ਫੁੱਲ ਕਰਦੇ ਆ ਟੀਮਾਂ ਦਾ, ਤੇ ਗੱਡ ਕੇ ਗੇਮਸ ਵੀ ਲਾਉਂਦੇ ਆ। ਤੇ ਤੁਸੀਂ ਸੋਚੋ ਵੀ ਜੇ ਕਿਵੇਂ ਦਾ ਮਾਹੌਲ ਇੱਥੇ ਜਿਹੜਾ ਕ੍ਰੀਏਟ ਕੀਤਾ ਹੋਇਆ, ਪੂਰਾ ਘਰ ਵਰਗਾ ਮਾਹੌਲ ਆ ਜਿਹੜਾ ਪੂਰਾ ਕ੍ਰੀਏਟ ਕੀਤਾ ਹੁੰਦਾ, ਜਿਹਦੇ ਵਿੱਚ ਫੁੱਲੀ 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 ਇੰਜੋਏ ਕਰ ਰਹੇ ਹੁੰਦੇ ਨੇ ਸਾਰੇ ਲੋਕ। ਤੇ ਇੱਥੇ ਆ ਕੇ ਮੇਰੇ ਖਿਆਲ ਨਾਲ ਜਾਣ ਨੂੰ ਮਨ ਨਾ ਇਸੇ ਕਰਕੇ ਕਿਸੇ ਦਾ ਨਹੀਂ ਕਰਦਾ। Thank you.
ਤੂੰ ਉਹਨੂੰ ਚਾਹ ਪਿਲਾਈ ਜਾਂਦਾ, ਉਹ ਜਿਹਨੇ ਚਾਹ ਪੀਣੀ ਆ ਉਹਨੂੰ ਪਿਲਾ। ਮੈਨੂੰ ਪਤਾ। ਨਹੀਂ ਨਹੀਂ, ਠੀਕ ਹੈ।